corona ਮਹਾਮਾਰੀ ਤੋਂ ਨਿਜਾਤ ਪਾਉਣ ਦੇ ਲਈ ਜਿੱਥੇ ਪ੍ਰਸ਼ਾਸਨ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ, ਉੱਥੇ ਹੀ Ludhiana ਦੁਰਗਾ ਮੰਦਿਰ ਵਿਸ਼ਵਕਰਮਾ ਕਲੋਨੀ ਢੋਲੇਵਾਲ ਵਿਖੇ vaccination camp ਦਾ ਆਯੋਜਨ ਕੀਤਾ ਗਿਆ, ਜਿੱਥੇ ਤਕਰੀਬਨ 200 vaccination ਕੀਤੀ ਗਈ ਅਤੇ ਇਸ ਦੌਰਾਨ ਉੱਥੇ ਮੌਜੂਦ ਕੈਂਪ ਦੇ ਪ੍ਰਬੰਧਕਾਂ ਨੇ ਮੌਜੂਦਾ ਹਾਲਾਤ ਬਾਰੇ ਜਾਣਕਾਰੀ ਸਾਂਝੀ ਕੀਤੀ।
ਹਾਂਜੀ, ਮੇਰੇ ਨਾਮ ਕੁਲਵਿੰਦਰ ਕੌਰ ਏਐਨਐਮ ਹੈ। ਮੈਂ UPSC ਭਗਵਾਨ ਨਗਰ ਤੋਂ ਹਾਂ, ਢੋਲੇਵਾਲ ਡਿਸਪੈਂਸਰੀ। ਤੇ ਸਰ, ਸਾਨੂੰ ਇਹ ਜਿਹੜਾ ਕੈਂਪ ਆ ਸਿਵਲ ਸਰਜਨ ਦਫ਼ਤਰ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ ਤੇ ਅਸੀਂ ਸਵੇਰ ਤੋਂ ਸੈਸ਼ਨ ਸਟਾਰਟ ਕਰ ਲੈਂਦੇ ਹੈਗੇ ਆ। ਸਾਨੂੰ ਕਈ ਵਾਰ ਸ਼ਾਮ ਦੇ 5 ਵੀ ਵੱਜ ਜਾਂਦੇ ਆ। ਠੀਕ ਹੈ, ਲੋਕਾਂ ਦੇ ਵਿੱਚ ਉਤਸ਼ਾਹ ਤੇ ਹੈਗਾ ਇੰਜੈਕਸ਼ਨ ਲਵਾਉਣ ਦਾ, ਪਰ ਇਹਦੇ ਵਿੱਚ ਸੋਸ਼ਲ ਡਿਸਟੈਂਸ ਕੋਈ ਨਹੀਂ ਹੈਗੀ। ਸਾਨੂੰ ਵੀ ਇੰਜੈਕਸ਼ਨ ਲਗਾਉਣਾ ਵਧੀਆ ਲੱਗਦਾ। ਚਲੋ ਠੀਕ ਹੈ, ਲੋਕਾਂ ਦੇ ਵਿੱਚ ਬਿਮਾਰੀ ਘਟ ਰਹੀ ਆ। ਬੜੀਆਂ ਲਾਈਨਾਂ ਲੱਗਦੀਆਂ ਨੇ ਸਵੇਰ ਤੋਂ, ਲੋਕੀ 6 ਵਜੇ ਤੋਂ ਲੈ ਕੇ ਲੱਗ ਜਾਂਦੇ ਆ। ਫਿਰ vaccine ਦੀ ਘਾਟ ਹੋਣ ਕਾਰਨ ਤੇ ਲੋਕੀ ਕਵਰ ਨਹੀਂ ਹੋ ਰਹੇ ਹੈਗੇ।
ਕਿੰਨੀ vaccine ਆਈ ਹੈ?
ਸੋ ਅੱਜ ਦੇ ਸੈਸ਼ਨ ਵਿੱਚ ਸਾਡੇ ਕੋਲ 200 ਡੋਜ਼ ਆਈ ਆ, ਜਿਹਦੇ ਵਿੱਚੋਂ 180 ਲੱਗ ਚੁੱਕੇ ਆ, 20 ਡੋਜ਼ ਬਾਕੀ ਆ। ਠੀਕ ਹੈ ਜੀ, ਪਰ ਲੋਕਾਂ ਦਾ ਇਕੱਠ ਬਹੁਤ ਹੈਗਾ ਜਿਸ ਕਾਰਨ। ਹਾਂਜੀ,
ਇਹਨਾਂ ਨੂੰ ਕੋਈ ਤੁਸੀਂ ਕਿਹਾ ਨਹੀਂ ਜਿਹੜੇ ਇੱਥੇ ਦੇ ਜਿਹੜੇ ਜਿਹਨਾਂ ਨੇ vaccine?
ਉਹਨਾਂ ਨੂੰ ਅਸੀਂ ਕਿਹਾ, ਉਹਨਾਂ ਨੇ ਸਰ ਉੱਪਰੋਂ ਕਰਨਾ ਹੁੰਦਾ। ਉਹ ਕਹਿ ਰਹੇ ਆ ਕਿ ਉੱਪਰੋਂ ਚੰਡੀਗੜ੍ਹ ਤੋਂ ਹੀ ਸਾਨੂੰ, ਦਿੱਲੀ ਤੋਂ ਹੀ vaccine ਦੀ ਡੋਜ਼ ਇੰਨੀ ਪ੍ਰੋਵਾਈਡ ਹੋਈ ਆ।
ਤੁਸੀਂ ਆਪਣੇ ਅਧਿਕਾਰੀਆਂ ਨੂੰ ਨਹੀਂ ਕਿਹਾ ਆਪਣੇ ਡਿਸਪੈਂਸਰੀ ਕਿ ਆਹ ਜਿਹੜੀ ਪ੍ਰੋਬਲਮ ਆ ਰਹੀ ਹੈ?
ਸਰ, ਅਸੀਂ ਸਾਰਿਆਂ ਨੂੰ ਕਹਿ ਤਾ। ਅਸੀਂ ਜੋ ਇੱਥੇ ਲੜਾਈ ਵੀ ਹੋ ਜਾਂਦੀ ਹੈ ਕਈ ਵਾਰ, ਅਸੀਂ ਉਹਦੇ ਬਾਰੇ ਵੀ ਆਪਦੇ ਆਲਾ ਅਧਿਕਾਰੀਆਂ ਨੂੰ ਦੱਸਿਆ ਹੈਗਾ ਵੀ ਤੁਸੀਂ ਇੱਥੇ ਸਾਡੇ ਜਿਹੜੇ ਉੱਪਰਲੇ ਅਫਸਰ ਪਹੁੰਚੋ। ਪਤਾ ਨਹੀਂ ਉਹਨਾਂ ਨੂੰ ਕੀ ਹੈਗਾ, ਕਿਉਂ ਨਹੀਂ ਆਏ ਹੈਗੇ। ਸਾਡੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਲੋਕਾਂ ਨੂੰ ਥੋੜ੍ਹੀ ਆਪਸ ਵਿੱਚ ਲੜਨ ਦੇਣਾ ਹੈਗਾ ਤੇ ਘਰੋਂ ਕੱਲ੍ਹ ਨੂੰ ਇੱਥੇ ਕੋਈ ਹੋਰ ਸੱਟ ਫੇਟ ਹੋਗੀ, ਸਾਡੀ ਜ਼ਿੰਮੇਵਾਰੀ ਕੋਈ ਨਹੀਂ। ਸਾਡੀ ਇਹ ਆ ਹਦਾਇਤ ਕਿ ਸਾਨੂੰ ਕਿ ਸਾਡੇ ਉੱਪਰਲੇ ਅਫਸਰ ਸਾਡੇ ਨਾਲ ਜ਼ਰੂਰ ਕੋਆਪਰੇਟ ਕਰਨ। ਧੰਨਵਾਦ ਜੀ।
ਮੇਰਾ ਨਾਮ ਲਲਿਤ ਗਰਗ ਹੈ ਜੀ। ਅਸੀਂ ਸ਼੍ਰੀ ਅਗਰਵਾਲ ਦੁਰਗਾ ਮਾਤਾ ਮੰਦਿਰ ਤੋਂ ਬੋਲਦੇ ਹਾਂ ਤੇ ਮੇਰੇ ਨਾਲ ਸ਼੍ਰੀ ਅਸ਼ੋਕ ਗਰਗ ਜੀ ਨੇ ਤੇ ਡਾਕਟਰ ਰਵੀ ਕੋਹਲੀ ਜੀ ਖੜ੍ਹੇ ਨੇ। ਤੇ ਅੱਜ ਅਸੀਂ corona vaccine ਦਾ ਕੈਂਪ, ਕੋਵਿਡਸ਼ੀਲਡ ਦਾ ਕੈਂਪ ਲਗਾਇਆ ਵਾ, ਜਿਹਦੇ 'ਚ ਅਸੀਂ 200 ਲੋਕਾਂ ਨੂੰ ਅਸੀਂ vaccine ਲਗਵਾ ਰਹੇ ਹਾਂ। ਉਹ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ ਵਾ।
ਸਰ, ਤੁਹਾਨੂੰ ਨਹੀਂ ਲੱਗਦਾ ਕਿ 200 ਬੰਦੇ ਤੁਸੀਂ ਬੁਲਾਏ ਸੀਗੇ ਤੇ ਜ਼ਿਆਦਾ ਜਾਣੇ ਹੋਊਗਾ?
ਜ਼ਿਆਦਾ ਹੋਣੇ ਚਾਹੀਦੇ ਆ।
ਉਹ ਇਸ ਤਰ੍ਹਾਂ ਜੀ ਸਾਰਿਆਂ ਨੂੰ ਮੈਸੇਜ ਚਲੇ ਗਏ ਨੇ ਮੋਬਾਈਲ 'ਤੇ, ਜੋ ਗੌਰਮੈਂਟ ਦੀ ਲਿਸਟ ਆਉਂਦੀ ਆ, ਜਿਹਨੂੰ ਵੀ ਪਤਾ ਲੱਗਿਆ ਉਹ ਇੱਥੇ ਆਇਆ ਵਾ। ਹਰੇਕ ਨੂੰ ਕੋਈ ਸ਼ੌਂਕ ਸੀ ਵੀ ਅਸੀਂ ਕੈਂਪ ਲਗਾਈਏ ਅਤੇ vaccine ਲਵਾਈਏ।
ਤੇ ਕਿਹੜਾ ਗਰੁੱਪ ਲਵਾ ਰਿਹਾ ਜੀ ਇਹ vaccine?
ਇਹ ਸ਼੍ਰੀ ਅਗਰਵਾਲ ਦੁਰਗਾ ਮਾਤਾ ਮੰਦਿਰ ਵੱਲੋਂ ਲੱਗ ਰਿਹਾ ਜੀ।
ਦੁਰਗਾ ਮਾਤਾ ਮੰਦਿਰ ਵੱਲੋਂ।
ਹਾਂਜੀ।
ਤੇ ਜਿਹੜੇ ਇੱਥੇ ਦੇ ਡਾਕਟਰ ਸਾਹਿਬ ਆ, ਉਹ ਕਹਿ ਰਹੇ ਕਿ ਸਾਨੂੰ ਬਹੁਤ ਪ੍ਰੋਬਲਮ ਆਈਆਂ, ਇਹਨਾਂ ਨੇ ਕੋਈ ਮਾਸਕ ਨਹੀਂ ਇੰਤਜ਼ਾਮ ਕੀਤਾ, ਕੁਛ ਨਹੀਂ ਇੰਤਜ਼ਾਮ ਕੀਤਾ।
ਉਹ ਥੋੜ੍ਹੀ ਭੀੜ ਕਰਕੇ ਥੋੜ੍ਹੀ ਵਿਵਸਥਾ ਥੋੜ੍ਹੀ ਖਰਾਬ ਹੋ ਗਈ, ਉਹਦੇ ਕਰਕੇ ਅਸੀਂ ਮਾਫੀ ਮੰਗਦੇ ਹਾਂ।
ਪਰ ਕਹਿਣ ਦਾ ਮਤਲਬ ਕਿ ਉਨੇ ਕੁ ਬੰਦੇ ਬੁਲਾਉਣੇ ਚਾਹੀਦੇ ਜਿੰਨੇ ਕੁ ਰਜਿਸਟ੍ਰੇਸ਼ਨ ਹੋਈ ਹੈਗੀ ਹੈ।
ਇਹ ਸਾਡਾ ਪਹਿਲਾ ਕੰਮ ਸੀ, ਥੋੜ੍ਹਾ ਜਿਹਾ ਸਾਨੂੰ ਐਕਸਪੀਰੀਅੰਸ ਨਹੀਂ ਸੀਗੀ, ਅੱਗੇ ਤੋਂ ਅਸੀਂ ਸੁਧਾਰ ਕਰਾਂਗੇ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਡਾਕਟਰ ਰਵੀ ਕੋਹਲੀ ਜੀ।
ਹਾਂਜੀ, ਕੀ ਕੀ ਪ੍ਰੋਬਲਮ ਆਈਆਂ vaccine?
ਪ੍ਰੋਬਲਮ ਆਈ ਹੈ, ਬੰਦੇ ਮਾਸਕ ਲਾ ਕੇ ਨਹੀਂ ਆਏ, ਰਸ਼ ਜ਼ਿਆਦਾ ਪੈ ਗਿਆ। ਉਹਨੂੰ ਅਸੀਂ ਕੰਟਰੋਲ ਕਰਨ ਦੀ ਅਗਲੇ ਚੱਕਰ ਕੋਸ਼ਿਸ਼ ਕਰਾਂਗੇ। ਵੈਸੇ ਮਾਸਕ ਦੀ ਕੋਸ਼ਿਸ਼ ਕੀਤੀ ਸੀ ਸਵੇਰੇ ਬੰਦਿਆਂ ਨੂੰ ਕਿ ਲਗਵਾ ਕੇ ਆਓ ਸਾਰੇ, ਤਕਰੀਬਨ ਮੋਸਟਲੀ ਬੰਦਿਆਂ ਨੇ ਲਾ ਕੇ ਆਏ ਨੇ। ਜੇ ਕੁਝ ਕਮੀ ਪੇਸ਼ੀ ਰਹਿ ਗਈ, ਅਸੀਂ ਅਗਲੇ ਚੱਕਰ ਦੂਰ ਕਰ ਅਰੇਂਜਮੈਂਟ ਅਸੀਂ ਚਾਹ ਪਾਣੀ ਦਾ ਅਰੇਂਜਮੈਂਟ ਹੈ ਤੇ ਬਾਕੀ ਸਟਾਫ ਵਾਸਤੇ ਖਾਣੇ ਦਾ ਵੀ ਇੰਤਜ਼ਾਮ ਕੀਤਾ ਹੋਇਆ ਜੀ।
ਅਰੇਂਜਮੈਂਟ ਕੀ ਕੀ ਕੀਤੇ ਸੀ ਤੁਸੀਂ? ਤੇ ਕਿੰਨੇ ਬੰਦੇ ਰਜਿਸਟਰ ਕਰ ਚੁੱਕੇ ਆ?
ਅਸੀਂ 180 ਦੇ ਕਰੀਬ ਹੋ ਗਏ, 200 ਕਰਨੇ ਨੇ। ਹਾਂਜੀ, ਲਾਈਨ 'ਚ ਲੱਗੇ।
ਜੇ ਬੰਦੇ ਜ਼ਿਆਦਾ ਆ ਗਏ ਤਾਂ ਕੋਈ ਪ੍ਰੋਬਲਮ ਆ?
ਅਸੀਂ ਫੇਰ ਕੋਸ਼ਿਸ਼ ਕਰਾਂਗੇ ਦੁਬਾਰਾ ਕੈਂਪ ਲਾਈਏ, ਉਹਦੇ 'ਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਦੁਬਾਰਾ।
Ludhiana ਤੋਂ ਹਰਜੀਤ ਦੁਗਰੀ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.